ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਵੀ ਇਹਨੂੰ ਮੋਗਾ ਹੀ ਪੈਂਦੀ ਆ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ। ਇੱਕ ਤਾਜੀ ਸੂਈ ਸਵਾਈ ਵਹਿੜ ਆ, ਦੋ ਸੂਣ ਨੂੰ ਤਿਆਰ ਆ, ਇੱਕ ਫੁੱਲ ਵੱਡੀ ਵਹਿੜ ਆ। ਇਨਫੋਰਮੇਸ਼ਨ ਲੈ ਦਿੰਦਾ, ਜਾਇਜ਼ ਜੇ ਮੁੱਲ ਹੋਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ?
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਬਾਈ, ਤਹਿਸੀਲ ਵੀ ਮੋਗੇ ਆ।
ਫੋਨ ਨੰਬਰ ਦੱਸ।
84988 56080 ਹੈ ਬਾਈ।
ਇਹ ਤੋਂ ਸ਼ੁਰੂ ਕਰ ਲਾ ਲਈ, ਕਿੰਨਵਾਂ ਸੂਆ?
ਇਹ ਬਾਈ ਦੂਜੇ ਸੂਏ ਸੂਈ ਆ, ਆਪਣੇ ਕੋਲੇ ਆ ਕੇ ਸੂਈ ਆ ਪਰਸੋਂ। ਠੀਕ ਆ, ਆਪਾਂ ਤਾਂ ਸਹੀ ਕਰਕੇ ਲਈ ਸੀ ਬਾਈ, ਲਈ ਆ, ਲੈ ਬੈਠੇ ਵਪਾਰੀ ਤੋਂ ਯਾਰ ਕੀ ਤੈਨੂੰ ਮੈਂ ਸਿੱਧੀ ਗੱਲ ਦੱਸਦਾ, ਉਹਨੇ ਖਣੀ ਚੀਪਾ ਚੜਾ ਕੇ ਦਿੱਤੀ, ਖਣੀ ਕਿਵੇਂ ਕੀਤਾ ਹਨਾ, ਆਪਾਂ ਨੂੰ ਰੱਬ ਜਾਣਦਾ। ਇਹ ਆ ਤਿਲ ਕਹਿ ਕੇ ਦਵਾਂਗੇ ਬਾਈ।
ਠੀਕ ਆ।
ਖਾਣਾ ਅੱਧਾ।
ਥਣ ਅੱਧਾ।
ਹਾਂ, ਅੱਧਾ ਬਰਾਬਰ ਦੂਜਿਆਂ ਦੇ ਆਉਂਦਾ। ਠੀਕ ਆ, ਆਪਾਂ ਤਿਲ ਕਹਿ ਕੇ ਦਵਾਂਗੇ।
ਹਾਂ, ਠੀਕ ਹੈ,
ਭੈਣ ਭਰਾ ਜੀ ਨੇ ਆਪਦੀ ਤਸੱਲੀ ਕਰਕੇ ਲਿਆ, ਤਿੰਨ ਡੰਗ ਚੋ ਲੈਣ, ਚਾਰ ਚੋ ਲੈਣ, ਅੱਧਾ ਮੰਨ ਕੇ ਲੈਣੀ ਹੋਈ ਅੱਧਾ ਮੰਨ ਕੇ ਲੈ ਲੈਣ, ਤਿਲ ਮੰਨ ਕੇ ਲੈਣੀ ਤਿਲ ਮੰਨ ਕੇ ਲੈ ਲੈਣ ਬਾਈ।
ਸਹੀ ਹੈ।
ਹਾਂ,
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਅਗਲੇ ਨੇ ਤਾਂ ਦੱਸਿਆ ਹੀ ਵੀ 17-18 ਕਿਲੋ ਚੋਇਆ ਸੀ। 17-18 ਮੰਨ ਕੇ ਆਪਾਂ ਲਈ ਸੀ, ਦੁੱਧ ਦੇ ਜੂ 15-16 ਦੀ ਤਾਂ ਗਾਰੰਟੀ ਵੀ ਲੈ ਲਾਂਗੇ ਬਾਈ ਯਾਰ।
ਠੀਕ ਹੈ,
ਦੁੱਧ ਨੂੰ ਖਰੀ ਆ, ਦੂਜੇ ਤਿੰਨਾਂ ਥਣਾਂ ਦੀ ਆਪਣੀ ਗਾਰੰਟੀ ਆ ਫੁੱਲ।
ਜਾਇਜ਼ ਜਿਹਾ ਮੁੱਲ
ਬਾਈ ਜੇ ਤਾਂ ਸਹੀ ਹੁੰਦੀ ਤਾਂ ਹੋਰ ਭਾਅ ਹੋਣਾ ਸੀ ਹਨਾ। ਅੱਜ ਆਪਾਂ 33,000 ਦੀ ਦੇ ਦਾਂਗੇ ਬਾਈ, ਮਗਰ ਬੱਚਾ ਬਾਈ।
ਕੱਢੀਏ ਬਾ। ਦੋਸਤੋ, ਬਾਈ ਕਹਿੰਦਾ ਸਹੀ ਹੁੰਦੀ, ਸਹੀ ਹੁੰਦੀ ਫਿਰ ਕਿੰਨਾ ਮੁੱਲ ਹੋਣਾ ਜੀ?
ਫਿਰ 55 ਬਾਈ, 55 ਦੀ ਮੰਨ ਕੇ ਲਈ ਸੀ ਬਾਈ, ਵੇਚ ਲਾਂਗੇ ਜੋ ਲਈ ਆਪਾਂ ਤੈਨੂੰ ਐਵੇਂ ਕਹਿ ਦਈਏ।
ਆ ਠੀਕ ਹੈ। ਤੇ ਅੱਜ ਹੁਣ ਕਿੰਨੇ ਦੇ ਦੇਣੀ ਆ?
ਅੱਜ 33 ਦੇ ਦਾਂਗੇ ਬਾਈ।
33,000 ਦੀ ਦੇ ਦੇਣੀ ਆ। ਬਾਈ ਕਹਿੰਦਾ ਆਪਾਂ ਲਈ ਸੀ ਵਪਾਰੀ ਤੋਂ, ਨਵਾਂ ਵਪਾਰ ਦਾ ਕੰਮ ਕੀਤਾ, ਐਂ ਤਾਂ ਠਾਂ ਹੋ ਕੇ 19 21 ਹੋ ਕੇ ਫੇਰ ਹੀ ਬੰਦਾ ਚੰਟ ਬਣਦਾ। ਖਣੀ ਤਾਂ ਬਾਈ ਕਹਿੰਦਾ ਅਗਲੇ ਨੇ ਚੀਪਾ ਭਰ ਕੇ ਦੇਤੀ, ਪਤਾ ਨਹੀਂ ਕੀ ਚੱਕਰ ਬਣਿਆ, ਤੇ ਇੱਕ ਥਣ ਤੋਂ ਇਹ ਨਕਾਤ ਹੋ ਗਈ, ਮਤਲਬ ਦੁੱਧ ਘੱਟ ਹੈ ਇੱਕ ਥਣ 'ਚ। ਤਿਲ ਮੰਨਣਾ ਤਿੰਨ ਮੰਨ ਲਏ, ਅੱਧਾ ਮੰਨਣਾ ਅੱਧਾ ਮੰਨ ਲਏ। ਦੂਜੇ ਤਿੰਨਾਂ ਥਣਾਂ 'ਚੋਂ ਓਕੇ ਆ, ਡਾਂਗ ਵਰਗੀ ਚਵਾਈ ਆ।
ਬਾਈ ਥਾਣ ਅੱਧਾ ਹੀ ਆ, ਪਰ ਆਪਾਂ ਤਿਲ ਕਹਿ ਤਾਂ ਅਗਲਾ ਭੈਣ ਭਰਾ ਤਿਲ ਹੀ ਮੰਨ ਲੈ।
ਠੀਕ ਹੈ, ਠੀਕ ਹੈ।
ਹਾਂ
ਦੋਸਤੋ, ਇੱਕ ਥਣ ਅੱਧਾ, ਕਬਹਿਣੀ ਵਾਲਾ ਮਗਰਲਾ, ਕਬਹਿਣੀ ਵਾਲਾ ਮਗਰਲਾ ਥਣ ਦੂਜੇ ਦੇ ਮੁਕਾਬਲੇ ਦੁੱਧ ਅੱਧਾ।
ਹਾਂ, ਕਬਹਿਣੀ ਵਾਲਾ ਮਗਰਲਾ ਬਾਈ।
ਜੇ ਦੂਜੇ 'ਚ 3 ਕਿਲੋ ਦੁੱਧ ਹੈ ਤੇ ਇਹਦੇ 'ਚ 1.5 ਕਿਲੋ ਦੁੱਧ ਹੈ। ਮਗਰ ਬੱਚਾ, 33,000 ਦੀ ਦੇ ਦੇਣੀ ਆ। ਤੇ ਨਹੀਂ 33,000 ਦੀ ਤੁਹਾਨੂੰ ਵੀ ਪਤਾ ਕਿਹਨੇ ਦੇਣੀ ਸੀ। ਦੁੱਧ 17 18 ਪਿਆ ਜੂ, 15 ਕਿਲੋ ਦੀ ਤਾਂ ਬਾਈ ਕਹਿੰਦਾ ਮੇਰੀ ਗਾਰੰਟੀ ਆ।
ਬਾਕੀ ਠੰਡੀ ਸੀਲ ਆ ਬਾਈ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਕੋਈ ਚੋਈ ਜਾਵੇ, ਨਿਆਣਾ ਪਾਉਣਾ ਪਾਵੇ, ਨਹੀਂ ਪਾਉਣਾ ਨਾ ਪਾਵੇ ਬਾਈ।
ਠੀਕ ਹੈ, ਨਿਆਣਾ ਪਾਉਣਾ ਤਾਂ ਅਗਲਾ ਪਾ ਕੇ ਚੋਲੇ ਤੇ ਨਹੀਂ ਤਾਂ ਬਿਨਾਂ ਨਿਆਣੇ ਤੋਂ ਚੋਲੇ, ਗਾਰੰਟੀ ਆ। 33,000 ਦੀ ਦੇ ਦੇਣੀ ਆ, ਦੁੱਧ 17 18 ਪਿਆ ਜੂ, 15 ਕਿਲੋ ਦੁੱਧ ਦੀ ਤਾਂ ਬਾਈ ਕਹਿੰਦਾ ਮੇਰੀ ਗਾਰੰਟੀ ਆ। ਬਾਕੀ ਹਵਾਨਾ ਸੋਹਣਾ ਵੱਡਾ, ਇਹਨਾਂ ਦੁੱਧ ਪਿਆਉਣ ਦਾ ਹੱਕ ਬਣਦਾ। ਤਾਜੀ ਸੂਈ ਆ, ਜੇਰ ਪੈ ਗਈ ਆ, 33,000 ਦੀ ਦੇ ਦੇਣੀ ਆ। ਜੇ ਉਹ ਥਣ ਅੱਧਾ ਨਾ ਹੁੰਦਾ ਫਿਰ ਤੁਹਾਨੂੰ ਵੀ ਪਤਾ 33,000 ਦੀ ਇੰਨੇ ਦੁੱਧ ਵਾਲੀ ਵੈੜ ਕਿਹਨੇ ਦੇਣੀ ਆ। ਤੇ ਜਿਹਨੂੰ ਲੋੜ ਆ ਘਰੇ ਦੁੱਧ ਨੂੰ ਹੀ ਲੈਣੀ ਆ, ਕੋਈ ਥਣ ਅੱਧਾ ਹੋਵੇ ਕੋਈ ਚੱਕਰ ਨਹੀਂ ਆਪਾਂ ਨੂੰ, ਫਿਰ ਜਮਾਂ ਜਾਇਜ਼ ਮੁੱਲ ਆ 33,000। ਇਹ ਤੁਹਾਨੂੰ ਵੀ ਪਤਾ 16-17 ਕਿਲੋ ਦੁੱਧ ਵਾਲੀ 33,000 ਦੀ, ਦੂਜਾ ਸੂਆ ਤਾਜੀ ਸੂਈ ਵੈੜ ਕਿਸੇ ਨੇ ਨਹੀਂ ਦੇਣੀ। ਥਣ ਅੱਧਾ ਕਰਕੇ ਤਾਂ ਹੀ 33,000 ਦੀ ਆ। ਜਿਹਨੇ ਦੁੱਧ ਪੀਣ ਨੂੰ ਲੈਣੀ ਆ ਜਾਂ ਡੇਅਰੀ ਦੁੱਧ ਪਾਉਣ ਨੂੰ ਲੈਣੀ ਆ, ਉਹਨੂੰ ਥਣ ਅੱਧਾ ਵੀ ਕੀ ਕਹਿੰਦਾ, ਫਿਰ ਮੁੱਲ ਵੀ ਅੱਧਾ। ਜੇ ਥਣ ਅੱਧਾ ਤੇ ਮੁੱਲ ਵੀ ਅੱਧਾ। ਜੇ ਚਾਰੇ ਥਣ ਡਾਂਗ ਕਰਕੇ ਹੁੰਦੇ ਫਿਰ 33,000 ਦੀ ਦੇਣੀ ਨਹੀਂ, 55 ਦੀ ਆਉਣੀ ਇੰਨੀ ਵੈੜ। ਜਿੱਥੇ ਮਰਜ਼ੀ ਤੁਰ ਫਿਰ ਕੇ ਚਾਰ ਪਿੰਡ ਘੁੰਮ ਫਿਰ ਕੇ ਗੇੜਾ ਦੇ ਲਿਓ, 50-55 ਹਜ਼ਾਰ ਦੀ ਵੈੜ ਆਊਗੀ, ਚਾਰਾਂ ਥਣਾਂ 'ਚ ਓਕੇ ਹੋਵੇ। ਇਹ ਤਾਂ ਹੁਣ ਬਾਈ ਕਹਿੰਦਾ ਪਤਾ ਨਹੀਂ ਕੀ ਚੱਕਰ ਬਣਿਆ, ਖਣੀ ਅਗਲੇ ਨੇ ਠੱਗੀ ਮਾਰੀ, ਪਤਾ ਨਹੀਂ ਲੱਗਿਆ, ਬਾਈ ਦੇ ਘਰੇ ਸੂ ਪਈ ਤੇ ਆ ਪਤਾ ਲੱਗ ਗਿਆ, ਤਾਂ 33,000 ਦੀ ਦੇਣੀ, ਜਮਾਂ ਜਾਇਜ਼ ਮੁੱਲ।
ਬਾਈ ਜੇ ਪੁਰਾਣੇ ਕੋਲੇ ਕਿਸੇ ਕੋਲੇ ਹੁੰਦੀ, ਪਤਾ ਆਪਾਂ ਨੂੰ ਵੀ ਇਹਦਾ ਹੱਲ ਕੀ ਕਰਨਾ।
ਹਾਂ,
ਚੀਪਾ ਚੜਾ ਕੇ ਮੈਂ ਗੱਭਣ ਹੀ ਉਹਦੇ ਵੀ ਆਪਾਂ ਵੀਡੀਓ 'ਚ ਤਾਂ ਹੀ ਨਹੀਂ ਪਾਈ। ਮੈਂ ਕਿਹਾ ਵੀ ਸੈੱਟ, ਹਾਂ ਉਹਦੇ ਉਹੀ ਗਾਂ ਜਿਹੜੀ ਪਰਸੋਂ ਵਾਲੀ ਵੀਡੀਓ ਆਪਾਂ ਬਣਾਈ ਆ।
ਅੱਛਾ, ਉਹੀ ਵੈੜ ਆ। ਹਾਂ, ਹਾਂ,
ਆਪਾਂ ਲਾਂਭਾ ਨਹੀਂ ਲੈਣਾ ਬਾਈ, ਕਰ ਨੂੰ ਮੈਂ ਵੀ ਹੱਲ ਕਰ ਸਕਦਾ ਜੀ ਪੂਰਾ, ਮੈਂ ਵੀ ਕਰ ਸਕਦਾ। ਠੀਕ ਆ, ਗਾਂ ਅਗਲੇ ਭੈਣ ਭਰਾ ਦੀ ਕਿਸਮਤ ਆ, ਦਵਾਈ ਦਵਾ ਕੇ ਪੂਰਾ ਹੁੰਦਾ ਹੋਇਆ ਕਰ ਲੈਣ ਬਾਈ।
ਸਹੀ ਆ।
ਹਾਂ
ਦੋਸਤੋ, ਬਾਈ ਕਹਿੰਦਾ ਕਰਨ ਨੂੰ ਆਪਾਂ ਵੀ ਪੂਰਾ ਕਰ ਦਿੰਦੇ, ਪੂਰਾ ਕੀ ਕਰਨੇ, ਥਣ 'ਚ ਦੁੱਧ ਹੋਰ ਚੜਾ ਦੇਣਾ ਸੀਗਾ।
ਦੁੱਧ ਹੀ ਜਿਹੜਾ ਚੜਨਾ ਸੀ ਬਾਈ। ਹਾਂ
ਹਾਂ, ਤੇ ਉਹ ਜਿੱਥੇ ਅੱਧਾ ਉਹ ਪੂਰਾ ਹੋ ਜਾਣਾ ਸੀ, ਜਦੋਂ ਅਗਲੇ ਨੇ ਚੋਣੀ ਸੀ ਉਹ ਪੂਰਾ ਨਿਕਲਣਾ ਸੀ ਤੇ ਵੈੜ ਨੇ ਪਾਸ ਹੋ ਜਾਣੇ। ਪਰ ਬਾਈ ਕਹਿੰਦਾ ਆਪਾਂ ਗਲਤ ਕੰਮ ਨਹੀਂ ਕਰਨੇ, ਤਾਂ ਹੀ ਕੱਲ੍ਹ ਵਾਲੀ ਵੀਡੀਓ 'ਚ ਪਾਈ ਨਹੀਂ ਸੀਗੀ, ਕਿ ਕਿਹਾ ਸੀ ਇਹ ਢਿੱਲੀ ਆ।
ਹਾਂ
2 ਨੰਬਰ ਤੇ ਆ।
ਬਾਈ, 2 ਨੰਬਰ ਕਾਫੀ ਕਲਰ ਦੀ ਜਰਸੀ ਆ, ਰੀਜਨਲ ਪੰਜਾਬ ਵਾਲੀ ਆ ਬਾਈ।
ਹੂੰ
ਜੀਤੋਂ ਲਈ ਅਗਲੇ ਨੇ ਕਿਹਾ ਵੀ ਪਹਿਲੇ ਸੂਏ 17-18 ਕਿਲੋ ਦੁੱਧ ਚੋਇਆ, ਤੇ 17-18 ਮੰਨ ਕੇ ਆਪਾਂ ਲਈ ਆ ਵੱਡੇ ਭਾਈ।
ਹੂੰ
ਠੀਕ ਆ, ਗਾਂ ਦੁੱਧ ਅਗਲੇ ਦੀ ਸੇਵਾ ਦਾ, ਜੇ ਚੰਗੀ ਸੇਵਾ ਕਰ ਗਿਆ ਹੋ ਸਕਦਾ 20 ਕਿਲੋ ਪਿਆ ਜੇ। ਗਾਂ ਦੇ ਥਣਾਂ ਦੀ ਭਾਰ ਪਿੱਛੇ ਦੀ ਆਪਣੀ ਬਾਈ ਫੁੱਲ ਗਾਰੰਟੀ ਹੋਊਗੀ, ਠੰਡੀ ਸੀਲ ਦੀ ਵੀ ਗਾਰੰਟੀ ਆ ਬਾਈ।
ਕਿੰਨੇ ਕੁ ਦਿਨ ਲੈ
ਦਿਨ ਲਊਗੀ ਇੱਕ ਦੋ ਹੀ ਬਸ ਬਾਈ, ਤਿਆਰ ਹੀ ਆ ਲੈ
ਜਾਇਜ਼ ਆ ਮੁੱਲ,
ਬਾਈ। ਹਾਂ ਨਾ, ਇਹ 43,000 ਦੀ ਦੇ ਦਾਂਗੇ ਬਾਈ ਯਾਰ।
ਜਮਾਂ ਜਾਇਜ਼ ਮੁੱਲ। 2 ਨੰਬਰ 43,000 ਦੀ, 17-18 ਕਿਲੋ ਦੁੱਧ ਜਰਸੀ ਨੇ ਦਿੱਤਾ ਪਹਿਲੇ ਸੂਏ, 17-18 ਦੀ ਬਾਈ ਕਹਿੰਦਾ ਇਹਦੀ ਗਾਰੰਟੀ ਆ। ਇਹ ਥਣਾਂ ਦੀ ਚਾਰੇ ਪਾਸੋਂ ਓਕੇ ਆ ਜਮਾਂ, ਚਾਰੇ ਗੁੱਠਾਂ ਐਨ ਜਮਾਂ 9 ਬਰ 9 ਆ। ਬਾਈ ਕਹਿੰਦਾ ਥਣਾਂ ਦੀ ਇਹਦੀ ਗਾਰੰਟੀ ਆ। ਸੂਣ ਨੂੰ ਤਿਆਰ ਹੋ ਸਕਦਾ ਕੱਲ੍ਹ ਨੂੰ ਸੂਪੇ, ਹੋ ਸਕਦਾ ਰਾਤ ਨੂੰ ਸੂਪੇ। ਇਹ ਦੇ ਦੇਣੀ 43,000 ਦੀ, 43, 43,000 ਤੋਂ ਛੋੜ ਛੱਪਾ ਹੋ ਜੂ। ਆਦੀ ਚਵਾਈ ਵਾਲੇ ਥਣ ਗੈਪ 'ਚ ਲੱਗੇ ਹੋਏ ਆ। ਸੋਹਣੀ ਵੱਛੀ ਆ, ਕਾਫੀ ਕਲਰ ਦੀ ਜਰਸੀ ਬਰੀਡ ਆ, ਹਵਾਨਾ ਸੋਹਣਾ, ਮੁੱਲ ਜਮਾਂ ਨਿੱਕੇ ਨਿੱਕੇ ਆ।
ਬੂਥੀ ਬਾਥੀ ਬਹੁਤ ਸੋਹਣੀ ਆ ਬਾਈ।
ਮੈਂ ਅੱਗੇ ਵੀ ਕਹਿੰਦਾ ਹੁੰਦਾ, ਨਵਾਂ ਵਪਾਰ ਦਾ ਕੰਮ ਸਟਾਰਟ ਕੀਤਾ ਵੀਰ ਦਾ, ਜਮਾਂ ਜਾਇਜ਼ ਮੁੱਲ ਹੁੰਦੇ ਆ, ਜਮਾਂ ਜਾਇਜ਼, ਕਿਉਂਕਿ ਹਜੇ ਵਪਾਰ ਦਾ ਕੰਮ ਸਟਾਰਟ ਕੀਤਾ, 5-4 ਵੀਡੀਓ ਅਪਲੋਡ ਹੋਈਆਂ ਇਸ ਘਰੋਂ, ਜਮਾਂ ਜਾਇਜ਼ ਮੁੱਲ ਹੁੰਦੇ। ਇਹੀ ਵਹਿੜਾਂ ਹੋਰ ਕਿਸੇ ਚੰਗੇ ਵਪਾਰੀ ਦੇ ਘਰੇ ਖੜੀਆਂ ਹੁੰਦੀਆਂ ਜਿਹੜਾ 10-10 ਹਜ਼ਾਰ ਨਫਾ ਲੈਂਦਾ, ਇਹਨਾਂ ਦਾ ਮੁੱਲ ਉਹੀ 10-10 ਹਜ਼ਾਰ ਵੱਧ ਹੋਣਾ ਸੀਗਾ, ਪਰ ਬਾਈ 1000 1500 ਨਾਲ ਲਿਆ ਕੇ ਪਸ਼ੂ ਸੇਲ ਕਰ ਦਿੰਦਾ, ਜਮਾਂ ਜਾਇਜ਼ ਮੁੱਲ ਆ। 43,000 ਦੀ ਵਹਿੜ ਹੋਰ ਕਿਸੇ ਦੇ ਘਰੇ ਖੜੀ ਹੁੰਦੀ 48-49 ਹਜ਼ਾਰ ਤੋਂ ਘੱਟ ਕਿਸੇ ਨੇ ਨਹੀਂ ਦੇਣੀ ਸੀ, 52-53 ਮੁੱਲ ਕਰਨਾ ਸੀ, ਪਰ ਜਮਾਂ ਜਾਇਜ਼ ਮੁੱਲ 43,000, ਛੋੜ ਛੱਪਾ ਹੋ ਜੂ। 3 ਨੰਬਰ।
ਬਾਈ ਤੀਜੇ ਸੂਏ ਸੂੰਦੀ ਆ, ਠੀਕ ਆ, 5-4 ਦਿਨ ਲੈਂਦੀ ਆ ਸੂਣ ਚ। ਇਹਦੇ ਹਿੰਮਤ ਵਿਖਾ ਦੀ ਵੀਰੇ, ਆ ਭਲਾ ਇੱਕ ਪਾਸੇ।
ਠੀਕ ਹੈ।
ਠੀਕ ਆ, ਆਪਾਂ ਤੋਰਨ ਤੋਂ ਪਹਿਲਾਂ ਧਾਰਾਂ ਹੀ ਮਾਰ ਕੇ ਵਿਖਾ ਦਿੰਦੇ ਆ, ਆਪਣੇ ਵੱਲੋਂ ਥਣ ਓਕੇ ਆ। ਭੈਣ ਭਰਾ ਆਪਦੀ ਤਸੱਲੀ ਕਰਕੇ ਲਿਜਾਣ, ਆ ਕੇ ਓਕੇ ਕਰਕੇ ਲੈ ਜਾਣ ਬਾਈ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਤਾਂ ਬਾਈ ਅਗਲੇ ਨੇ ਕਿਹਾ ਵੀ 25-26 ਕਿਲੋ ਚੋਇਆ ਸੀ। ਠੀਕ ਆ, ਭਲਾਂ ਦਾ ਕਰਕੇ ਆਪਾਂ ਭਾਜ ਲਈ ਆ ਤੇ ਆਪਾਂ ਵੀ ਭਾਜ ਹੀ ਦੇ ਦੇਣੀ।
ਠੀਕ ਹੈ।
ਹਾਂ, ਧਾਰਾਂ ਮਾਰ ਕੇ ਮੈਂ ਵਿਖਾ ਦਿੰਦਾ।
ਆ ਬਈ ਇੱਧਰਲਾ ਪਾਸਾ ਲਾ ਲੈ।
ਆ ਮੂਹਰਲੇ ਥਣ।
ਹਾਂ।
ਆ ਮਗਰਲਾ ਥਣ।
ਮਗਰਲਾ ਥਣ ਬਈ। ਆ ਪਰਲਾ ਮਗਰਲਾ ਬਈ ਲੈ।
ਉਹ ਪਰਲਾ ਮਗਰਲਾ।
ਪੂਰੇ ਬਰਾਬਰ ਵਰਦੇ ਆ ਬਈ। ਆ ਮੜਾ ਲੈ।
ਸਹੀ ਹੈ।
ਜਮਾ ਓਕੇ ਆ ਬਈ ਥਣਾਂ ਦੀ।
ਬਾਕੀ ਅਗਲੇ ਨੇ ਪਾਸ ਕਰ ਲੈਣੀ ਹੈ ਦੋਸਤੋ, ਕੇਰਾਂ ਧਾਰਾਂ ਮਾਰਤੀਆਂ, ਬਾਕੀ ਅਗਲਾ ਆਪਦੀ ਤਸੱਲੀ ਕਰ ਲੇ। ਬਾਈ ਕਹਿੰਦਾ ਭਾਲ ਹੈਗੀ ਹੈ ਜੀਹਤੋਂ ਲਈ, ਉਹ ਕਹਿੰਦੇ 26 25 26 ਲੀਟਰ ਦੁੱਧ ਖੁੱਲ੍ਹਾ ਇਹਦੇ ਥੱਲੋਂ ਚੋਇਆ, ਭਾਲ ਹੈਗੀ ਆ ਬਹਿਣੀ ਵਾਲੀ ਸਾਈਡ ਬਾਈ ਕਹਿੰਦਾ। ਤੇ ਬਾਕੀ ਜਿਹਦੇ ਪਸੰਦ ਆਊਗੀ ਅਗਲਾ ਬਾਈ ਦੇ ਘਰੇ ਆਵੇ, ਅਗਲਾ ਪਾਸ ਕਰੇ ਟਿਕਾ ਕੇ।
ਬਾਈ ਹਾਈਟ ਹੂਈਟ ਦਾ ਬਹੁਤ।
ਹਾਂ, ਵੈੜ ਵੱਡੀ ਆ, ਵਜਨ ਬਹੁਤ ਆ, ਜਾਇਜ਼ ਜਿਹਾ ਮੁੱਲ।
ਬਾਈ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰ ਲਈਏ ਅਹਿਮਦ ਬਾਈ, ਆਪਾਂ 41,000 ਦੀ ਦੇ ਦਾਂਗੇ।
41 ਦੀ?
ਹਾਂ ਬਾਈ।
ਮੁੱਲ ਕਰਨ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 40 ਤੇ 41,000 ਦੀ ਦੇ ਦੇਣੀ ਆ ਤੇ ਵਿੱਚੋਂ ਮਾਣ ਤਾਣ ਹੋ ਜੂ। ਸੂਣ ਨੂੰ ਤਿਆਰ ਆ, 25 26 ਲੀਟਰ ਦੁੱਧ ਬਾਈ ਦੱਸਦਾ ਪਿਛਲੇ ਸੂਏ ਦਿੱਤਾ ਇਹਨੇ। ਵੈੜ ਫੁੱਲ ਵੱਡੀ ਆ, 41,000 ਮੁੱਲ ਆ, ਮਾਣ ਤਾਣ ਹੋ ਜੂ। ਥਣਾਂ ਦੀ ਚਾਰਾਂ ਦੀ ਬਾਈ ਕਹਿੰਦਾ ਮੇਰੀ ਗਾਰੰਟੀ ਆ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਾਇਜ਼ ਮੁੱਲ ਦੀਆਂ ਤਿੰਨ ਵਹਿੜਾਂ, ਇੱਕ ਤਾਜੀ ਸੂਈ ਸਵਾਈ, ਦੋ ਗੱਭਣਾਂ ਵਹਿੜਾਂ ਸੂਣ ਨੂੰ ਤਿਆਰ ਆ। ਜਾਇਜ਼ ਜਿਹੇ ਮੁੱਲ ਹੈ, ਮਾਣ ਤਾਣ ਹੋ ਜੂ।
ਬਾਈ ਏਡੀ ਗਾਂ ਕਿਸੇ ਨੇ ਆਹ ਭਾਅ 'ਚ ਦੇਣੀ ਵੀ ਨਹੀਂ। ਆਪਾਂ ਨੂੰ ਭਾਅ ਆ ਗਈ, ਤੈਨੂੰ ਅੱਗੇ ਵੀ ਪਤਾ ਵੀ ਆਪਾਂ ਨਫਾ ਜਾਇਜ਼ ਲੈਂਦੇ ਆ ਨਾ। 2000 2500 ਦੀ ਗੇਮ ਹੀ ਹੁੰਦੀ ਆ ਆਪਣੀ, ਬਾਹਲੀ ਕੋਈ ਭਕਾਈ ਨਾ ਕਰੇ ਭੈਣ ਭਰਾ।
ਸਹੀ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।